ਘਰ ਵਿੱਚ ਭੁੱਲ ਕੇ ਵੀ ਨਾ ਲਗਾਓ ਇਹ ਦੋ ਪੌਦੇ, ਪੂਰਾ ਘਰ ਹੋ ਜਾਵੇਗਾ ਬਰਬਾਦ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਘਰ ਵਿੱਚ ਕਿਹੜੇ ਰੁੱਖ ਲਗਾਉਣੇ ਸ਼ੁਭ ਹੁੰਦੇ ਹਨ, ਜਿਨ੍ਹਾਂ ਨੂੰ ਘਰ ਵਿੱਚ ਲਗਾਉਣ ਨਾਲ ਬੇਵਕਤੀ ਮੌਤ ਤੋਂ ਬਚਾਅ ਹੁੰਦਾ ਹੈ ਤੇ ਪਰਿਵਾਰ ਵਿੱਚ ਖੁਸ਼ੀ, ਸ਼ਾਂਤੀ, ਖੁਸ਼ਹਾਲੀ ਬਣੀ ਰਹਿੰਦੀ ਹੈ। ਘਰ ਵਿੱਚ ਦੇਵੀ ਲਕਸ਼ਮੀ ਦਾ ਵਾਸ ਹੁੰਦਾ ਹੈ। ਤਾਂ ਆਓ ਤੁਹਾਨੂੰ ਦੱਸ ਦਈਏ ਕਿ ਅਮੀਰ ਲੋਕ ਆਪਣੇ ਘਰ ਵਿੱਚ ਇਹ ਪੌਦੇ ਲਗਾਉਂਦੇ ਹਨ, ਇਸ ਲਈ ਤੁਹਾਨੂੰ ਵੀ ਇਹ ਪੌਦੇ ਆਪਣੇ ਘਰ ਵਿੱਚ ਲਗਾਉਣੇ ਚਾਹੀਦੇ ਹਨ। ਇੱਕ ਵਾਰ ਦੇਵੀ ਰੁਕਮਣੀ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੂੰ ਕਹਿੰਦੀ ਹੈ, ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਦੱਸੋ ਕਿ ਮਨੁੱਖ ਨੂੰ ਕਿਹੜੇ ਰੁੱਖ ਲਗਾਉਣੇ ਚਾਹੀਦੇ ਹਨ, ਘਰ ਦੇ ਸਾਹਮਣੇ ਕਿਹੜੇ ਰੁੱਖ ਲਗਾਉਣੇ ਚਾਹੀਦੇ ਹਨ ਤਾਂ ਜੋ ਗਰੀਬੀ ਦੂਰ ਹੋਵੇ ਅਤੇ ਦੁਸ਼ਮਣਾਂ, ਬਿਮਾਰੀਆਂ, ਭੂਤਾਂ, ਪਿਸ਼ਾਚਾਂ ਆਦਿ ਦੀਆਂ ਸਮੱਸਿਆਵਾਂ ਤੋਂ ਬਚਣ ਲਈ ਘਰ ਦੇ ਸਾਹਮਣੇ ਕਿਹੜੇ ਰੁੱਖ ਸਾਨੂੰ ਲਗਾਉਣੇ ਚਾਹੀਦੇ ਹਨ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮੁਸਕਰਾਉਂਦੇ ਹੋਏ ਕਹਿੰਦੇ ਹਨ, ਹੇ ਦੇਵੀ ਰੁਕਮਣੀ, ਅੱਜ ਤੁਸੀਂ ਸਾਰੀ ਮਨੁੱਖ ਜਾਤੀ ਦੇ ਕਲਿਆਣ ਲਈ ਇੱਕ ਬਹੁਤ ਮਹੱਤਵਪੂਰਨ ਸਵਾਲ ਪੁੱਛਿਆ ਹੈ। ਰੁੱਖਾਂ ਦਾ ਇਸ ਸੰਸਾਰ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਰੁੱਖ ਹਮੇਸ਼ਾ ਸਤਿਕਾਰਯੋਗ ਹੁੰਦੇ ਹਨ, ਪਰ ਅੱਜ ਤੁਸੀਂ ਸਹੀ ਸਵਾਲ ਪੁੱਛਿਆ ਹੈ ਕਿ ਸਾਹਮਣੇ ਕੁਝ ਖਾਸ ਰੁੱਖ ਲਗਾਉਣ ਨਾਲ ਬਹੁਤ ਸ਼ੁਭ ਨਤੀਜੇ ਮਿਲਦੇ ਹਨ। ਰੁੱਖ ਅਤੇ ਪੌਦੇ ਘਰ ਦੀ ਸੁੰਦਰਤਾ ਨੂੰ ਵਧਾਉਂਦੇ ਹਨ ਅਤੇ ਨਾਲ ਹੀ ਵਾਤਾਵਰਨ ਨੂੰ ਸਾਫ਼ ਰੱਖਦੇ ਹਨ। ਰੁੱਖ ਤੋਂ ਸਕਾਰਾਤਮਕ ਊਰਜਾ ਸੰਚਾਰਿਤ ਹੁੰਦੀ ਹੈ, ਜੋ ਮਨੁੱਖੀ ਜੀਵਨ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਇਹ ਜ਼ਰੂਰੀ ਹੈ ਕਿ ਰੁੱਖ ਨਕਾਰਾਤਮਕਤਾ ਨੂੰ ਘਟਾਉਣ ਅਤੇ ਵਾਤਾਵਰਨ ਨੂੰ ਹੋਰ ਸਕਾਰਾਤਮਕ ਬਣਾਉਣ। ਘਰ ਦੇ ਸਾਹਮਣੇ ਰੁੱਖ ਲਗਾਉਣ ਨਾਲ ਘਰ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਆਉਂਦੀ ਹੈ ਅਤੇ ਨਾਲ ਹੀ ਇਹ ਰੁੱਖ ਕਈ ਤਰ੍ਹਾਂ ਦੇ ਵਾਸਤੂ ਦੋਸ਼ਾਂ ਤੋਂ ਨਸ਼ਟ ਕਰਦੇ ਹਨ। ਘਰ ਦੇ ਵਿਹੜੇ ਵਿੱਚ ਖੜ੍ਹੇ ਰੁੱਖ ਦੇਵਤਿਆਂ ਵਾਂਗ ਘਰ ਦੀ ਰੱਖਿਆ ਕਰਦੇ ਹਨ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਹੇ ਦੇਵੀ, ਤੁਹਾਨੂੰ ਇਹ ਦੱਸਣ ਤੋਂ ਪਹਿਲਾਂ ਕਿ ਘਰ ਦੇ ਨੇੜੇ ਕਿਹੜੇ ਪੌਦੇ ਲਗਾਉਣੇ ਚਾਹੀਦੇ ਹਨ ਅਤੇ ਕਿਹੜੇ ਨਹੀਂ ਲਗਾਉਣੇ ਚਾਹੀਦੇ, ਮੈਂ ਤੁਹਾਨੂੰ ਇੱਕ ਪ੍ਰਾਚੀਨ ਕਹਾਣੀ ਸੁਣਾਵਾਂਗਾ ਜੋ ਤੁਹਾਨੂੰ ਸਮਝਾਵੇਗੀ ਕਿ ਘਰ ਦੇ ਨੇੜੇ ਕਿਹੜੇ ਪੌਦੇ ਲਗਾਉਣੇ ਕਿੰਨੇ ਸ਼ੁਭ ਹੁੰਦੇ ਹਨ ਅਤੇ ਘਰ ਦੇ ਨੇੜੇ ਕਿਹੜੇ ਪੌਦੇ ਲਗਾਉਣ ਨਾਲ ਦੁੱਖ ਅਤੇ ਗਰੀਬੀ ਆਉਂਦੀ ਹੈ। ਤੁਸੀਂ ਇਸ ਕਹਾਣੀ ਨੂੰ ਧਿਆਨ ਨਾਲ ਸੁਣੋ ਅਤੇ ਜੋ ਵੀ ਇਸ ਕਹਾਣੀ ਨੂੰ ਯਾਦ ਰੱਖਦਾ ਹੈ, ਉਸਦੇ ਸੈਂਕੜੇ ਪਾਪ ਨਸ਼ਟ ਹੋ ਜਾਂਦੇ ਹਨ ਅਤੇ ਉਸਦੀ ਗਰੀਬੀ ਦਾ ਨਾਸ਼ ਹੋ ਜਾਂਦਾ ਹੈ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, YouTube channel Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਵਿੱਚ ਜੈ ਮਹਾਲਕਸ਼ਮੀ ਜ਼ਰੂਰ ਲਿਖੋ, ਜੋ ਤੁਹਾਨੂੰ ਜਲਦੀ ਤੋਂ ਜਲਦੀ ਅਜਿਹੀ ਜਾਣਕਾਰੀ ਮਿਲ ਸਕੇ। ਸਾਡਾ ਕੰਮ ਸਲਾਹ ਦੇਣਾ ਹੈ, ਅਸੀਂ ਸਿਰਫ ਸਲਾਹ ਦੇ ਸਕਦੇ ਹਾਂ। ਹੁਣ ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਤੁਹਾਡੀ ਮਰਜ਼ੀ ਹੈ। ਇਸ ਵੀਡੀਓ ਨੂੰ ਅੰਤ ਤੱਕ ਦੇਖਣ ਤੋਂ ਬਾਅਦ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਖੁਦ ਸਮਝਦਾਰ ਹੋ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਹੇ ਦੇਵੀ, ਇਹ ਪੁਰਾਣੇ ਸਮੇਂ ਦੀ ਗੱਲ ਹੈ। ਮੱਧ ਪ੍ਰਦੇਸ਼ ਵਿੱਚ ਇੱਕ ਬਹੁਤ ਹੀ ਸੁੰਦਰ ਸ਼ਹਿਰ ਸੀ। ਉਸ ਸ਼ਹਿਰ ਵਿੱਚ ਗੋਪਾਲ ਨਾਮ ਦਾ ਇੱਕ ਵੈਸ਼ ਆਦਮੀ ਆਪਣੀ ਪਤਨੀ ਸੁਮਿਤਰਾ ਨਾਲ ਰਹਿੰਦਾ ਸੀ। ਗੋਪਾਲ ਭਗਵਾਨ ਵਿਸ਼ਨੂੰ ਜੀ ਦਾ ਭਗਤ ਸੀ ਅਤੇ ਰੋਜ਼ਾਨਾ ਉਹਨਾਂ ਦੀ ਪੂਜਾ ਕਰਦਾ ਸੀ।
ਗੋਪਾਲ ਦੀ ਪਤਨੀ ਸੁਮਿਤਰਾ ਵੀ ਘਰੇਲੂ ਕੰਮਾਂ ਵਿੱਚ ਮਾਹਿਰ ਸੀ। ਘਰ ਵਿੱਚ ਧਨ ਦੌਲਤ ਅਤੇ ਅਨਾਜ ਦੀ ਕੋਈ ਵੀ ਕਮੀ ਨਹੀਂ ਸੀ। ਪਰਮਾਤਮਾ ਦੀ ਕਿਰਪਾ ਨਾਲ ਉਸ ਕੋਲ ਸਭ ਕੁਝ ਸੀ। ਕਈ ਦਿਨ ਬੀਤਣ ਤੋਂ ਬਾਅਦ ਗੋਪਾਲ ਦੀ ਪਤਨੀ, ਜਿਸ ਦਾ ਨਾਂ ਸੁਮਿਤਰਾ ਸੀ, ਨੇ ਆਪਣੇ ਵਿਹੜੇ ਵਿੱਚ ਕੁਝ ਰੁੱਖ ਲਗਾਏ ਅਤੇ ਉਹਨਾਂ ਨੂੰ ਰੋਜ਼ਾਨਾ ਹੀ ਪਾਣੀ ਚੜ੍ਹਾ ਕੇ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸੁਮਿਤਰਾ ਨੂੰ ਰੁੱਖ ਲਗਾਉਣ ਦਾ ਗਿਆਨ ਨਹੀਂ ਸੀ। ਉਸਨੇ ਸਿਰਫ ਉਹ ਰੁੱਖ ਲਗਾਏ ਜੋ ਉਸਨੂੰ ਪਸੰਦ ਸਨ। ਉਸਨੇ ਸਿਰਫ ਉਹ ਰੁੱਖ ਲਗਾਏ ਜੋ ਅਸ਼ੁਭ ਸਨ। ਇਸ ਕਾਰਨ ਵੈਸ਼ ਗੋਪਾਲ ਨੂੰ ਕਾਰੋਬਾਰ ਵਿੱਚ ਭਾਰੀ ਨੁਕਸਾਨ ਹੋਣ ਲੱਗਾ। ਉਸਦੇ ਘਰ ਵਿੱਚ ਹਰ ਰੋਜ਼ ਲੜਾਈ ਝਗੜੇ ਹੋਣ ਲੱਗ ਪਏ। ਪਤੀ ਪਤਨੀ ਦੇ ਵਿਚਕਾਰ ਅਕਸਰ ਝਗੜੇ ਹੁੰਦੇ ਰਹਿੰਦੇ। ਉਹਨਾਂ ਦੀ ਜ਼ਿੰਦਗੀ ਵਿੱਚ ਕਈ ਮੁਸ਼ਕਲਾਂ ਆਉਣ ਲੱਗੀਆਂ ਅਤੇ ਹੌਲੀ-ਹੌਲੀ ਗੋਪਾਲ ਦਾ ਸਾਰਾ ਹੀ ਕਾਰੋਬਾਰ ਡੁੱਬ ਗਿਆ ਅਤੇ ਉਸਦੀ ਸਾਰੀ ਦੌਲਤ ਹੀ ਤਬਾਹ ਹੋ ਗਈ। ਹੁਣ ਗੋਪਾਲ ਕੋਲ ਅਨਾਜ ਖਰੀਦਣ ਲਈ ਵੀ ਪੈਸੇ ਨਹੀਂ ਸਨ। ਉਹ ਭੁੱਖਾ ਰਹਿਣ ਲੱਗ ਪਿਆ, ਜਿਸ ਕਾਰਨ ਉਸਦੀ ਪਤਨੀ ਵੀ ਗੁੱਸੇ ਰਹਿੰਦੀ ਸੀ। ਉਹ ਆਪਣੇ ਪਤੀ ਨੂੰ ਕੁਝ ਕੰਮ ਕਰਨ ਲਈ ਕਹਿੰਦੀ ਸੀ। ਫਿਰ ਗੋਪਾਲ ਪਿੰਡ ਵਿੱਚ ਕੰਮ ਮੰਗਣ ਲਈ ਘੁੰਮਣ ਲੱਗ ਪਿਆ, ਪਰ ਉਸਨੂੰ ਕਿਸੇ ਨੇ ਵੀ ਕੰਮ ਨਹੀਂ ਦਿੱਤਾ। ਉਸਨੇ ਆ ਕੇ ਆਪਣੀ ਪਤਨੀ ਨੂੰ ਕਿਹਾ ਕਿ ਮੈਨੂੰ ਕੋਈ ਵੀ ਕੰਮ ਨਹੀਂ ਦੇ ਰਿਹਾ, ਹੁਣ ਮੈਂ ਕੰਮ ਲੱਭਣ ਲਈ ਕਿੱਥੇ ਜਾਵਾਂ? ਦੋਵੇਂ ਪੂਰੀ ਤਰ੍ਹਾਂ ਦੁਖੀ ਹੋ ਗਏ ਸਨ। ਉਹਨਾਂ ਕੋਲ ਕਾਰੋਬਾਰ ਕਰਨ ਲਈ ਕੁਝ ਨਹੀਂ ਸੀ। ਗੋਪਾਲ ਨੇ ਆਪਣੀ ਪਤਨੀ ਦੇ ਸਾਰੇ ਹੀ ਗਹਿਣੇ ਵੇਚ ਦਿੱਤੇ ਸੀ ਅਤੇ ਜੋ ਵੀ ਮਿਲਿਆ ਉਸ ਨਾਲ ਉਸਨੇ ਆਪਣਾ ਪੇਟ ਭਰ ਲਿਆ। ਇਸ ਤਰ੍ਹਾਂ ਇੱਕ ਅਸ਼ੁਭ ਰੁੱਖ ਲਗਾਉਣ ਨਾਲ ਦੋਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਗਰੀਬੀ ਅਤੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਦੋਵਾਂ ਨੂੰ ਇਸ ਬਾਰੇ ਪਤਾ ਨਹੀਂ ਸੀ। ਭਗਵਾਨ ਵਿਸ਼ਨੂੰ ਅਤੇ ਦੇਵੀ ਲਕਸ਼ਮੀ ਬੈਕੁੰਠ ਲੋਕ ਤੋਂ ਆਪਣੇ ਭਗਤਾਂ ਦੀ ਇਸ ਦੁਰਦਸ਼ਾ ਨੂੰ ਵੇਖ ਰਹੇ ਸਨ। ਫਿਰ ਦੇਵੀ ਲਕਸ਼ਮੀ ਨੇ ਭਗਵਾਨ ਵਿਸ਼ਨੂੰ ਜੀ ਨੂੰ ਕਿਹਾ, ਹੇ ਪ੍ਰਭੂ, ਕੀ ਤੁਸੀਂ ਆਪਣੇ ਭਗਤਾਂ ਦੀ ਮਦਦ ਨਹੀਂ ਕਰੋਗੇ? ਗੋਪਾਲ ਤੁਹਾਡਾ ਮਹਾਨ ਭਗਤ ਹੈ, ਉਹ ਹਰ ਰੋਜ਼ ਤੁਹਾਡੀ ਪੂਜਾ ਕਰਦਾ ਹੈ। ਫਿਰ ਭਗਵਾਨ ਵਿਸ਼ਨੂੰ ਕਹਿੰਦੇ ਹਨ ਕਿ ਦੇ ਦੇਵੀ, ਮੈਂ ਗੋਪਾਲ ਦੀ ਜ਼ਰੂਰ ਮਦਦ ਕਰਾਂਗਾ, ਪਰ ਇਸ ਤੋਂ ਪਹਿਲਾਂ ਮੈਨੂੰ ਉਸ ਦੀ ਪ੍ਰੀਖਿਆ ਲੈਣੀ ਪਵੇਗੀ। ਇਸ ਲਈ ਮੈਂ ਖੁਦ ਉਸਦੇ ਘਰ ਜਾਂਦਾ ਹਾਂ ਅਤੇ ਉਸ ਦੀ ਪ੍ਰੀਖਿਆ ਲੈਂਦਾ ਹਾਂ। ਭਗਵਾਨ ਵਿਸ਼ਨੂੰ ਇੱਕ ਸੰਤ ਦਾ ਰੂਪ ਧਾਰਨ ਕਰਦੇ ਹਨ ਅਤੇ ਧਰਤੀ 'ਤੇ ਪ੍ਰਗਟ ਹੁੰਦੇ ਹਨ। ਭਗਵਾਨ ਵਿਸ਼ਨੂੰ ਇੱਕ ਸੰਤ ਦੇ ਰੂਪ ਵਿੱਚ ਗੋਪਾਲ ਦੇ ਦਰਵਾਜ਼ੇ 'ਤੇ ਜਾਂਦੇ ਹਨ ਅਤੇ ਬੇਨਤੀ ਕਰਨ ਲੱਗਦੇ ਹਨ। ਫਿਰ ਸੰਤ ਨੂੰ ਦਰਵਾਜ਼ੇ 'ਤੇ ਆਉਂਦਾ ਦੇਖ ਕੇ ਗੋਪਾਲ ਉਸ ਨੂੰ ਮੱਥਾ ਟੇਕਦਾ ਹੈ ਅਤੇ ਕਹਿੰਦਾ ਹੈ, ਸਾਧੂ ਮਹਾਰਾਜ, ਕਿਰਪਾ ਕਰਕੇ ਇਸ ਗਰੀਬ ਆਦਮੀ ਦੇ ਘਰ ਆਓ, ਮੈਂ ਤੁਹਾਡੀ ਕਿਵੇਂ ਮਦਦ ਕਰ ਸਕਦਾ ਹਾਂ? ਸਾਧੂ ਦੇ ਰੂਪ ਵਿੱਚ ਭਗਵਾਨ ਵਿਸ਼ਨੂੰ ਕਹਿੰਦੇ ਹਨ, ਮੈਂ ਤੀਰਥ ਯਾਤਰਾ 'ਤੇ ਆਇਆ ਹਾਂ, ਮੈਂ ਆਰਾਮ ਕਰਨ ਲਈ ਜਗ੍ਹਾ ਲੱਭ ਰਿਹਾ ਹਾਂ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਕਿਰਪਾ ਕਰਕੇ ਮੈਨੂੰ ਆਪਣੇ ਘਰ ਵਿੱਚ ਜਗ੍ਹਾ ਦਿਓ। ਮੈਂ ਕਈ ਦਿਨਾਂ ਤੋਂ ਭੁੱਖਾ ਹਾਂ, ਜੇ ਮੈਨੂੰ ਕੁਝ ਖਾਣ ਨੂੰ ਮਿਲ ਜਾਵੇ ਤਾਂ ਇਹ ਬਹੁਤ ਵੱਡਾ ਉਪਕਾਰ ਹੋਵੇਗਾ। ਸਾਧੂ ਮਹਾਰਾਜ ਦੇ ਅਜਿਹੇ ਸ਼ਬਦ ਸੁਣ ਕੇ ਗੋਪਾਲ ਦਾ ਦਿਲ ਰੋਣ ਲੱਗ ਪਿਆ।
ਸਾਧੂ ਮਹਾਰਾਜ, ਤੁਸੀਂ ਜ਼ਰੂਰ ਇੱਕ ਪਵਿੱਤਰ ਆਤਮਾ ਜਾਪਦੇ ਹੋ। ਤੁਹਾਡੇ ਚਿਹਰੇ 'ਤੇ ਬਹੁਤ ਚਮਕ ਹੈ। ਮੈਨੂੰ ਤੁਹਾਡੀ ਸੇਵਾ ਕਰਨ ਦਾ ਸੁਭਾਗ ਮਿਲ ਰਿਹਾ ਹੈ। ਮੈਨੂੰ ਤੁਹਾਡੀ ਸੇਵਾ ਕਰਕੇ ਬਹੁਤ ਖੁਸ਼ੀ ਮਿਲੇਗੀ। ਕਿਰਪਾ ਕਰਕੇ ਘਰ ਦੇ ਅੰਦਰ ਆਓ। ਫਿਰ ਸਾਧੂ ਮਹਾਰਾਜ ਅਤੇ ਗੋਪਾਲ ਘਰ ਦੇ ਅੰਦਰ ਜਾਂਦੇ ਹਨ ਅਤੇ ਆਰਾਮ ਕਰਨ ਲੱਗ ਪੈਂਦੇ ਹਨ। ਗੋਪਾਲ ਸਾਧੂ ਮਹਾਰਾਜ ਦੀ ਬਹੁਤ ਵਧੀਆ ਸੇਵਾ ਕਰਦੇ ਹਨ, ਪਰ ਉਸ ਕੋਲ ਕਿਸੇ ਹੋਰ ਭੋਜਨ ਲਈ ਦਾਣਾ ਵੀ ਨਹੀਂ ਸੀ। ਇਸ ਲਈ ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਸਾਡੇ ਘਰ ਆਇਆ ਸਾਧੂ ਮਹਾਤਮਾ ਬਹੁਤ ਪਵਿੱਤਰ ਜਾਪਦਾ ਹੈ, ਸਾਨੂੰ ਉਸਦੇ ਭੋਜਨ ਲਈ ਕੁਝ ਕਰਨਾ ਚਾਹੀਦਾ ਹੈ। ਮੈਂ ਪਿੰਡ ਜਾਵਾਂਗਾ ਅਤੇ ਕਿਸੇ ਤੋਂ ਕੁਝ ਪੈਸੇ ਮੰਗਾਂਗਾ। ਇਹ ਕਹਿ ਕੇ ਗੋਪਾਲ ਪਿੰਡ ਦੇ ਇੱਕ ਅਮੀਰ ਆਦਮੀ ਦੇ ਘਰ ਜਾਂਦਾ ਹੈ ਅਤੇ ਸੇਠ ਨੂੰ ਕੁਝ ਪੈਸੇ ਦੇਣ ਲਈ ਕਹਿੰਦਾ ਹੈ, ਪਰ ਸੇਠ ਗੋਪਾਲ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੇਰੇ ਕੋਲ ਇੱਕ ਵੀ ਪੈਸਾ ਨਹੀਂ ਹੈ, ਤੁਸੀਂ ਮੇਰੇ ਪੈਸੇ ਕਿਵੇਂ ਵਾਪਸ ਕਰੋਗੇ? ਤਾਂ ਗੋਪਾਲ ਕਹਿੰਦਾ ਹੈ ਕਿ ਸੇਠ, ਕਿਰਪਾ ਕਰਕੇ ਮੈਨੂੰ ਕੁਝ ਪੈਸੇ ਦੇ ਦਿਓ, ਮੈਂ ਤੁਹਾਨੂੰ ਜਲਦੀ ਹੀ ਪੈਸੇ ਵਾਪਸ ਕਰ ਦਿਆਂਗਾ। ਜੇ ਮੈਂ ਪੈਸੇ ਵਾਪਸ ਨਹੀਂ ਕਰ ਸਕਿਆ ਤਾਂ ਤੁਸੀਂ ਮੇਰਾ ਘਰ ਲੈ ਸਕਦੇ ਹੋ। ਗੋਪਾਲ ਦੀਆਂ ਗੱਲਾਂ ਸੁਣ ਕੇ ਸੇਠ ਨੂੰ ਉਸ 'ਤੇ ਥੋੜ੍ਹਾ ਤਰਸ ਆਉਂਦਾ ਹੈ ਅਤੇ ਉਸ ਨੂੰ ਪੈਸੇ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਜੇਕਰ ਤੁਸੀਂ ਪੈਸੇ ਵਾਪਸ ਨਹੀਂ ਕਰਦੇ ਤਾਂ ਤੁਸੀਂ ਆਪਣਾ ਘਰ ਮੈਨੂੰ ਖੁਦ ਸੌਂਪ ਦੇਵੋਗੇ। ਤਾਂ ਗੋਪਾਲ ਕਹਿੰਦਾ ਹੈ, ਸੇਠ, ਮੈਂ ਵਾਅਦਾ ਕਰਦਾ ਹਾਂ ਕਿ ਜੇ ਮੈਂ ਪੈਸੇ ਵਾਪਸ ਨਹੀਂ ਕਰਦਾ ਤਾਂ ਮੈਂ ਤੁਹਾਨੂੰ ਜਲਦੀ ਹੀ ਵਾਪਸ ਕਰ ਦਿਆਂਗਾ। ਗੋਪਾਲ ਉਸ ਸੇਠ ਤੋਂ ਪੈਸੇ ਲੈ ਕੇ ਬਾਜ਼ਾਰ ਤੋਂ ਦੁੱਧ, ਚੌਲ, ਸਬਜ਼ੀਆਂ, ਖੰਡ ਆਦਿ ਖਰੀਦਦਾ ਹੈ ਤੇ ਆਪਣੇ ਘਰ ਵਾਪਸ ਆ ਜਾਂਦਾ ਹੈ। ਫਿਰ ਉਹ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਉਹਨਾਂ ਸਾਧੂ ਮਹਾਤਮਾ ਲਈ ਭੋਜਨ ਤਿਆਰ ਕਰ। ਫਿਰ ਗੋਪਾਲ ਦੀ ਪਤਨੀ ਸੁਮਿਤਰਾ ਭੋਜਨ ਤਿਆਰ ਕਰਦੀ ਹੈ ਅਤੇ ਉਹਨਾਂ ਸਾਧੂ ਨੂੰ ਭੋਜਨ ਪਰੋਸਦੀ ਹੈ। ਗੋਪਾਲ ਦੀ ਸ਼ਰਧਾ ਅਤੇ ਵਫਾਦਾਰੀ ਵੇਖ ਕੇ ਸਾਧੂ ਮਹਾਰਾਜ ਬਹੁਤ ਖੁਸ਼ ਹੋ ਜਾਂਦੇ ਹਨ। ਭੋਜਨ ਖਤਮ ਹੋਣ ਤੋਂ ਬਾਅਦ ਜਾਂਦੇ ਸਮੇਂ ਉਹ ਗੋਪਾਲ ਨੂੰ ਕਹਿੰਦੇ ਹਨ, ਮੈਂ ਤੁਹਾਡੀ ਸ਼ਰਧਾ ਅਤੇ ਸਤਿਕਾਰ ਤੋਂ ਬਹੁਤ ਖੁਸ਼ ਹਾਂ। ਤੁਹਾਡੀ ਜੋ ਵੀ ਇੱਛਾ ਮੈਨੂੰ ਦੱਸੋ, ਮੈਂ ਉਸ ਨੂੰ ਜ਼ਰੂਰ ਪੂਰੀ ਕਰਾਂਗਾ। ਫਿਰ ਗੋਪਾਲ ਕਹਿੰਦਾ ਹੈ, ਮਹਾਤਮਾ, ਤੁਹਾਡਾ ਆਸ਼ੀਰਵਾਦ ਸਾਡੇ ਲਈ ਸਭ ਕੁਝ ਹੈ, ਪਰ ਤੁਹਾਡੇ ਤੋਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਮੈਨੂੰ ਕਿਸ ਪਾਪ ਕਾਰਨ ਗਰੀਬੀ ਦਾ ਦੁੱਖ ਝੱਲਣਾ ਪੈ ਰਿਹਾ ਹੈ। ਅਸੀਂ ਭਗਵਾਨ ਵਿਸ਼ਨੂੰ ਦੀ ਪੂਜਾ ਕੀਤੀ ਹੈ, ਫਿਰ ਸਾਡੇ ਜੀਵਨ ਵਿੱਚ ਗਰੀਬੀ ਕਿਉਂ ਆਈ ਹੈ? ਇਸ ਦਾ ਕਾਰਨ ਕੀ ਹੈ ਅਤੇ ਇਸ ਗਰੀਬੀ ਨੂੰ ਦੂਰ ਕਰਨ ਲਈ ਮੈਨੂੰ ਕਿਹੜੇ ਉਪਾਅ ਕਰਨੇ ਚਾਹੀਦੇ ਹਨ? ਫਿਰ ਸਾਧੂ ਕਹਿੰਦਾ ਹੈ, ਜਦੋਂ ਮੈਂ ਤੁਹਾਡੇ ਦਰਵਾਜ਼ੇ 'ਤੇ ਆਇਆ ਤਾਂ ਮੈਨੂੰ ਪਤਾ ਲੱਗਾ ਕਿ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਗਰੀਬੀ ਅਤੇ ਸੰਕਟ ਹੈ, ਕਿਉਂਕਿ ਤੁਹਾਡੇ ਘਰ ਦੇ ਸਾਹਮਣੇ ਵਾਲਾ ਰੁੱਖ ਤੁਹਾਡੀ ਗਰੀਬੀ ਦਾ ਕਾਰਨ ਹੈ। ਇਸ ਲਈ ਤੁਹਾਨੂੰ ਇਹਨਾਂ ਰੁੱਖਾਂ ਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਸ਼ੁਭ ਰੁੱਖ ਲਗਾਉਣੇ ਚਾਹੀਦੇ ਹਨ। ਤੁਹਾਡੀ ਪਤਨੀ ਨੇ ਤੁਹਾਡੇ ਘਰ ਦੇ ਸਾਹਮਣੇ ਦੇ ਜੋ ਰੁੱਖ ਲਗਾਏ ਹਨ, ਉਹ ਸ਼ੁਭ ਰੁੱਖ ਹਨ। ਇਹਨਾਂ ਦੇ ਕਾਰਨ ਹੀ ਤੁਸੀਂ ਇੰਨੀ ਬੁਰੀ ਹਾਲਤ ਵਿੱਚ ਡਿੱਗ ਪਏ ਹੋ। ਫਿਰ ਗੋਪਾਲ ਕਹਿੰਦਾ ਹੈ ਕਿ ਮਹਾਤਮਾ, ਕਿਰਪਾ ਕਰਕੇ ਮੈਨੂੰ ਦੱਸੋ ਕਿ ਘਰ ਦੇ ਸਾਹਮਣੇ ਸਾਨੂੰ ਕਿਹੜੇ ਰੁੱਖ ਲਗਾਉਣੇ ਚਾਹੀਦੇ ਹਨ ਤਾਂ ਜੋ ਘਰ ਵਿੱਚ ਖੁਸ਼ੀ ਅਤੇ ਖੁਸ਼ਹਾਲੀ ਰਹੇ ਅਤੇ ਕਿਹੜੇ ਰੁੱਖ ਨਹੀਂ ਲਗਾਉਣੇ ਚਾਹੀਦੇ। ਕਿਰਪਾ ਕਰਕੇ ਮੈਨੂੰ ਵਿਸਥਾਰ ਨਾਲ ਦੱਸੋ, ਮੈਂ ਤੁਹਾਡਾ ਬਹੁਤ ਧੰਨਵਾਦੀ ਹੋਵਾਂਗਾ। ਫਿਰ ਸੰਤ ਕਹਿੰਦਾ ਹੈ ਕਿ ਠੀਕ ਹੈ, ਹੁਣ ਮੈਂ ਤੁਹਾਨੂੰ ਉਹਨਾਂ ਸਭ ਰੁੱਖਾਂ ਬਾਰੇ ਦੱਸਾਂਗਾ ਜੋ ਘਰ ਦੇ ਨੇੜੇ ਲਗਾਏ ਜਾਣ ਤੇ ਸ਼ੁਭ ਨਤੀਜੇ ਦਿੰਦੇ ਹਨ। ਇਸ ਲਈ ਤੁਸੀਂ ਧਿਆਨ ਨਾਲ ਸੁਣੋ। ਨੰਬਰ 1, ਪਿੱਪਲ ਦਾ ਰੁੱਖ। ਪਿੱਪਲ ਦਾ ਰੁੱਖ ਲਗਾਉਣ ਨਾਲ ਪ੍ਰਾਪਤ ਹੋਣ ਵਾਲਾ ਫਲ ਸੈਂਕੜੋਂ ਯੁੱਗਾਂ ਦੇ ਬਰਾਬਰ ਹੁੰਦਾ ਹੈ। ਜਦੋਂ ਪਿੱਪਲ ਦੇ ਪੱਤੇ ਉਸ ਪਾਣੀ ਵਿੱਚ ਡਿੱਗਦੇ ਹਨ ਤਾਂ ਉਹ ਪਿੱਤਰਾਂ ਨੂੰ ਸੰਤੁਸ਼ਟ ਕਰਦੇ ਹਨ। ਇਸ ਨਾਲ ਹਰ ਤਰ੍ਹਾਂ ਦੇ ਪਿੱਤਰ ਦੋਸ਼ ਖਤਮ ਹੋ ਜਾਂਦੇ ਹਨ। ਜੋ ਵਿਅਕਤੀ ਰੋਜ਼ਾਨਾ ਇਸ਼ਨਾਨ ਕਰਨ ਤੋਂ ਬਾਅਦ ਪਿੱਪਲ ਦੇ ਦਰਖਤ ਨੂੰ ਛੂੰਹਦਾ ਹੈ, ਉਹ ਸਾਰੇ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ ਅਤੇ ਕਦੇ ਹਾਰ ਨਹੀਂ ਮੰਨਦਾ। ਪਿੱਪਲ ਨੂੰ ਛੂਹਣ ਨਾਲ ਲਕਸ਼ਮੀ ਆਉਂਦੀ ਹੈ ਅਤੇ ਇਸ ਦੀ ਪਰਿਕਰਮਾ ਕਰਨ ਨਾਲ ਉਮਰ ਵੱਧਦੀ ਹੈ। ਭਗਵਾਨ ਵਿਸ਼ਨੂੰ ਪਿੱਪਲ ਦੀ ਜੜ੍ਹ ਵਿੱਚ, ਭਗਵਾਨ ਸ਼ਿਵ ਤਣੇ ਵਿੱਚ ਅਤੇ ਭਗਵਾਨ ਬ੍ਰਹਮਾ ਅੱਗੇ ਰਹਿੰਦੇ ਹਨ। ਅਮਾਵਸਿਆ ਵਾਲੇ ਦਿਨ ਪਿੱਪਲ ਨੂੰ ਮੱਥਾ ਟੇਕਣ ਨਾਲ ਪ੍ਰਾਪਤ ਹੋਣ ਵਾਲਾ ਫਲ ਹਜ਼ਾਰਾਂ ਗਊਆਂ ਦੇ ਦਾਨ ਦੇ ਬਰਾਬਰ ਹੁੰਦਾ ਹੈ। ਇਸ ਸੰਸਾਰ ਵਿੱਚ ਪਿੱਪਲ ਵਰਗਾ ਕੋਈ ਵੀ ਦਰਖਤ ਨਹੀਂ ਹੈ। ਭਗਵਾਨ ਹਰੀ ਖੁਦ ਇਸ ਦਰਖਤ ਦੇ ਰੂਪ ਵਿੱਚ ਧਰਤੀ ਤੇ ਰਹਿੰਦੇ ਹਨ। ਪਿੱਪਲ ਦੇ ਦਰਖਤ ਨੂੰ ਨੁਕਸਾਨ ਪਹੁੰਚਾਉਣਾ ਜਾਂ ਇਸ ਦੀ ਟਾਹਣੀ ਤੋੜਨਾ ਇੱਕ ਮਹਾਂਪਾਪ ਮੰਨਿਆ ਜਾਂਦਾ ਹੈ। ਅਜਿਹਾ ਵਿਅਕਤੀ ਨਰਕ ਵਿੱਚ ਰਹਿੰਦਾ ਹੈ ਅਤੇ ਜੋ ਪਿੱਪਲ ਦੇ ਜੜ੍ਹ ਨੂੰ ਕੱਟਦਾ ਹੈ, ਉਹ ਕਦੇ ਵੀ ਨਰਕ ਤੋਂ ਮੁਕਤ ਨਹੀਂ ਹੁੰਦਾ। ਨੰਬਰ 2, ਹੁਣ ਮੈਂ ਤੁਹਾਨੂੰ ਇੱਕ ਹੋਰ ਦਰਖਤ ਬਾਰੇ ਦੱਸਾਂਗਾ। ਆਂਵਲੇ ਦਾ ਫਲ ਸਾਰੇ ਸੰਸਾਰ ਵਿੱਚ ਮਸ਼ਹੂਰ ਹੈ ਅਤੇ ਬਹੁਤ ਪਵਿੱਤਰ ਹੈ। ਆਂਵਲਾ ਲਗਾਉਣ ਨਾਲ ਪੁਰਸ਼ ਅਤੇ ਔਰਤਾਂ ਜਨਮ ਅਤੇ ਮੌਤ ਦੇ ਬੰਧਨ ਤੋਂ ਮੁਕਤ ਹੋ ਜਾਂਦੇ ਹਨ। ਇਹ ਪਵਿੱਤਰ ਫਲ ਭਗਵਾਨ ਵਿਸ਼ਨੂੰ ਨੂੰ ਸ਼ੁਭ ਅਤੇ ਪ੍ਰਸੰਨ ਮੰਨਿਆ ਜਾਂਦਾ ਹੈ। ਇਸ ਨੂੰ ਖਾਣ ਨਾਲ ਮਨੁੱਖ ਸਾਰੇ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ। ਖਾਣਾ ਆਂਵਲਾ ਉਮਰ ਵਧਾਉਂਦਾ ਹੈ। ਇਸ ਦਾ ਪਾਣੀ ਪੀਣ ਨਾਲ ਬਿਮਾਰੀਆਂ ਦਾ ਨਾਸ਼ ਹੁੰਦਾ ਹੈ ਅਤੇ ਆਂਵਲਾ ਪਾਣੀ ਵਿੱਚ ਮਿਲਾ ਕੇ ਇਸ਼ਨਾਨ ਕਰਨ ਨਾਲ ਗਰੀਬੀ ਵੀ ਦੂਰ ਹੁੰਦੀ ਹੈ। ਹਰ ਤਰ੍ਹਾਂ ਦੀ ਖੁਸ਼ਹਾਲੀ ਪ੍ਰਾਪਤ ਹੁੰਦੀ ਹੈ। ਭੂਤ ਅਤੇ ਦੈਂਤ ਉਸ ਵਿੱਚ ਕਦੇ ਨਹੀਂ ਆਉਂਦੇ, ਜਿੱਥੇ ਆਂਵਲਾ ਹਮੇਸ਼ਾ ਮੌਜੂਦ ਰਹਿੰਦਾ ਹੈ। ਇਕਾਦਸ਼ੀ ਵਾਲੇ ਦਿਨ ਆਂਵਲੇ ਦੀ ਪੂਜਾ ਕਰਨ ਨਾਲ ਦੁਨੀਆ ਦੇ ਸਾਰੇ ਤੀਰਥ ਸਥਾਨਾਂ ਨਾਲੋਂ ਵਧੀਆ ਫਲ ਮਿਲਦਾ ਹੈ। ਜਿਸ ਵਿਅਕਤੀ ਦੇ ਘਰ ਦੇ ਸਾਹਮਣੇ ਆਂਵਲੇ ਦਾ ਰੁੱਖ ਹੁੰਦਾ ਹੈ, ਉਹ ਉੱਥੇ ਲਕਸ਼ਮੀ ਨਾਰਾਇਣ ਦਾ ਵਾਸ ਕਰਦਾ ਹੈ। ਇਹ ਰੁੱਖ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 3, ਅਸ਼ੋਕ ਦਾ ਰੁੱਖ। ਅਪਸਰਾਵਾਂ ਅਸ਼ੋਕ ਰੁੱਖ ਵਿੱਚ ਰਹਿੰਦੀਆਂ ਹਨ। ਇਹ ਰੁੱਖ ਦੁੱਖ ਨੂੰ ਖਤਮ ਕਰਦਾ ਹੈ ਤੇ ਨਿਰਾਸ਼ਾ ਨੂੰ ਖਤਮ ਕਰਦਾ ਹੈ। ਘਰ ਦੇ ਨੇੜੇ ਇਸ ਰੁੱਖ ਨੂੰ ਲਗਾਉਣ ਨਾਲ ਘਰ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਰਹਿੰਦੀ ਹੈ। ਅਸ਼ੋਕ ਰੁੱਖ ਠੰਡਕ ਅਤੇ ਜਵਾਨੀ ਪ੍ਰਦਾਨ ਕਰਦਾ ਹੈ। ਜਦੋਂ ਲਕਸ਼ਮੀ ਨੇ ਸੀਤਾ ਦੇ ਰੂਪ ਵਿੱਚ ਅਵਤਾਰ ਲਿਆ, ਰਾਵਣ ਦੁਆਰਾ ਅਗਵਾ ਕੀਤੇ ਜਾਣ ਤੋਂ ਬਾਅਦ ਉਹ ਅਸ਼ੋਕ ਵਾਟਿਕਾ ਵਿੱਚ ਹੀ ਰਹਿੰਦੀ ਸੀ। ਅਸ਼ੋਕ ਰੁੱਖ ਨੇ ਮਾਤਾ ਸੀਤਾ ਦੀ ਬਹੁਤ ਸੇਵਾ ਕੀਤੀ। ਇਸ ਲਈ ਮਾਤਾ ਸੀਤਾ ਨੇ ਅਸ਼ੋਕ ਰੁੱਖ ਨੂੰ ਆਸ਼ੀਰਵਾਦ ਦਿੱਤਾ ਕਿ ਜਿੱਥੇ ਵੀ ਇਹ ਰੁੱਖ ਹੋਵੇਗਾ, ਉਹ ਹਮੇਸ਼ਾ ਉੱਥੇ ਰਹੇਗੀ। ਨੰਬਰ 4, ਪਾਕੜ ਦਾ ਰੁੱਖ। ਪਾਕੜ ਰੁੱਖ ਹਰ ਮਨੁੱਖ ਨੂੰ ਲਗਾਉਣਾ ਚਾਹੀਦਾ ਹੈ। ਇਸ ਰੁੱਖ ਨੂੰ ਲਗਾਉਣ ਨਾਲ ਮਿਲਣ ਵਾਲਾ ਫਲ ਇੱਕ ਮਹਾਨ ਬਲੀਦਾਨ ਦੇ ਬਰਾਬਰ ਹੁੰਦਾ ਹੈ। ਕਲਯੁੱਗ ਵਿੱਚ ਲੋਕ ਬਲੀਦਾਨ ਨਹੀਂ ਦੇ ਸਕਣਗੇ, ਇਸ ਲਈ ਉਹਨਾਂ ਨੂੰ ਪਾਕੜ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਨੰਬਰ 5, ਨਿੰਬ ਦਾ ਰੁੱਖ। ਸੂਰਜ ਦੇਵਤਾ ਨਿੰਬ ਦਾ ਰੁੱਖ ਲਗਾ ਕੇ ਖੁਸ਼ ਹੁੰਦੇ ਹਨ। ਇਹ ਮੰਨਿਆ ਜਾਂਦਾ ਹੈ ਕਿ ਨਿੰਬ ਦਾ ਰੁੱਖ ਲੰਮੀ ਉਮਰ ਦਿੰਦਾ ਹੈ। ਇਸ ਨੂੰ ਘਰ ਦੇ ਨੇੜੇ ਲਗਾਉਣ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ। ਮਾਂ ਲਕਸ਼ਮੀ ਨੂੰ ਨਿੰਬ ਦੇ ਰੁੱਖ ਦੇ ਪੱਤੇ ਪਿਆਰੇ ਹੁੰਦੇ ਹਨ, ਇਸ ਲਈ ਉਹ ਨਿੰਬ ਦੇ ਰੁੱਖ ਦੇ ਕੋਲ ਰਹਿੰਦੀ ਹੈ। ਘਰ ਦੇ ਸਾਹਮਣੇ ਨਿੰਬ ਦਾ ਰੁੱਖ ਲਗਾਉਣ ਨਾਲ ਘਰ ਵਿੱਚ ਧਨ ਆਉਂਦਾ ਹੈ। ਨੰਬਰ 6, ਜਾਮਣ ਦਾ ਰੁੱਖ। ਜੇਕਰ ਕੋਈ ਵਿਅਕਤੀ ਧੀ ਪੈਦਾ ਕਰਨਾ ਚਾਹੁੰਦਾ ਹੈ ਤਾਂ ਉਸਨੂੰ ਜਾਮਣ ਦਾ ਰੁੱਖ ਲਗਾਉਣਾ ਚਾਹੀਦਾ ਹੈ। ਜਿਸ ਵਿਅਕਤੀ ਦੇ ਘਰ ਦੇ ਸਾਹਮਣੇ ਜਾਮਣ ਦਾ ਰੁੱਖ ਹੁੰਦਾ ਹੈ, ਉਸਦੇ ਘਰ ਵਿੱਚ ਧੀ ਦਾ ਜਨਮ ਹੁੰਦਾ ਹੈ, ਜਿਸ ਨਾਲ ਪਰਿਵਾਰ ਦਾ ਮਾਨ ਸਨਮਾਨ ਵੱਧਦਾ ਹੈ। ਨੰਬਰ 7, ਬੇਲ ਦਾ ਰੁੱਖ। ਭਗਵਾਨ ਸ਼ਿਵ ਬੇਲ ਦੇ ਰੁੱਖ ਵਿੱਚ ਰਹਿੰਦੇ ਹਨ ਅਤੇ ਦੇਵੀ ਪਾਰਵਤੀ ਗੁਲਾਬ ਵਿੱਚ ਰਹਿੰਦੀ ਹੈ। ਇਸੇ ਲਈ ਜੇਕਰ ਬੇਲ ਦੇ ਰੁੱਖ ਦੇ ਨੇੜੇ ਗੁਲਾਬ ਦਾ ਪੌਦਾ ਲਗਾਇਆ ਜਾਵੇ ਤਾਂ ਸ਼ਿਵ ਅਤੇ ਪਾਰਵਤੀ ਦਾ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ। ਉਸ ਘਰ ਨੂੰ ਕਦੇ ਵੀ ਦੁੱਖ ਅਤੇ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਉਸ ਘਰ ਵਿੱਚ ਕਦੇ ਵੀ ਬੇਵਕਤੀ ਮੌਤ ਨਹੀਂ ਹੁੰਦੀ ਅਤੇ ਕੋਈ ਵੀ ਔਰਤ ਵਿਧਵਾ ਨਹੀਂ ਹੁੰਦੀ। ਨੰਬਰ 8, ਨਾਰੀਅਲ ਦਾ ਰੁੱਖ। ਨਾਰੀਅਲ ਦਾ ਰੁੱਖ ਲਗਾਉਣਾ, ਇਸ ਨਾਲ ਇੱਕ ਆਦਮੀ ਬਹੁਤ ਸਾਰੇ ਪ੍ਰਤਿਭਾਸ਼ਾਲੀ ਬੱਚਿਆਂ ਦਾ ਪਿਤਾ ਬਣ ਜਾਂਦਾ ਹੈ। ਨਾਰੀਅਲ ਕਿਸੇ ਵੀ ਧਾਰਮਿਕ ਰਸਮ ਦਾ ਇੱਕ ਜ਼ਰੂਰੀ ਹਿੱਸਾ ਹੈ। ਇਸ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਗੰਧਰਵ ਕੁੰਡ ਮੋਗਰਾ ਦੇ ਰੁੱਖਾਂ ਵਿੱਚ ਰਹਿੰਦੇ ਹਨ, ਇਸ ਲਈ ਇਸ ਪੌਦੇ ਨੂੰ ਆਪਣੇ ਘਰ ਦੇ ਨੇੜੇ ਲਗਾਉਣ ਨਾਲ ਸਫਲਤਾ ਅਤੇ ਕੰਮ ਵਿੱਚ ਸ਼ੁਭ ਨਤੀਜੇ ਮਿਲਦੇ ਹਨ। ਖਾਸ ਕਰਕੇ ਕਲਾ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਇਹ ਪੌਦਾ ਆਪਣੇ ਘਰ ਵਿੱਚ ਜ਼ਰੂਰ ਲਗਾਉਣਾ ਚਾਹੀਦਾ ਹੈ। ਨੰਬਰ 9, ਜੇਕਰ ਕੋਈ ਵਿਅਕਤੀ ਚੋਰਾਂ ਅਤੇ ਲੁਟੇਰਿਆਂ ਤੋਂ ਡਰਦਾ ਹੈ ਤਾਂ ਉਸਨੂੰ ਆਪਣੇ ਘਰ ਦੇ ਨੇੜੇ ਇੱਕ ਕਿੱਕਰ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਇਹ ਰੁੱਖ ਚੋਰਾਂ ਨੂੰ ਡਰਾਉਂਦਾ ਹੈ ਅਤੇ ਘਰ ਦੀ ਰੱਖਿਆ ਕਰਦਾ ਹੈ। ਇਹ ਰੋਸ਼ਨੀ, ਗੁਣ ਅਤੇ ਲਕਸ਼ਮੀ ਪ੍ਰਦਾਨ ਕਰਦਾ ਹੈ। ਇਹ ਰੁੱਖ ਲਗਾਉਣ ਨਾਲ ਦੁੱਖ ਅਤੇ ਗਰੀਬੀ ਖਤਮ ਹੁੰਦੀ ਹੈ। ਜੇਕਰ ਘਰ ਦੀ ਉੱਤਰ ਦਿਸ਼ਾ ਵਿੱਚ 5 ਕਣਕ ਚੰਪਾ ਪੌਦੇ ਲਗਾਏ ਜਾਣ ਤਾਂ ਧਨ ਵੱਧਦਾ ਹੈ। ਕੇਲੇ ਦਾ ਰੁੱਖ ਵੀ ਬਹੁਤ ਸ਼ੁਭ ਹੁੰਦਾ ਹੈ ਅਤੇ ਇਹ ਘਰ ਵਿੱਚ ਖੁਸ਼ੀ, ਖੁਸ਼ਹਾਲੀ ਅਤੇ ਤੰਦਰੁਸਤੀ ਲਿਆਉਂਦਾ ਹੈ। ਭਗਵਾਨ ਵਿਸ਼ਨੂੰ ਨੂੰ ਕੇਲੇ ਦੇ ਰੁੱਖ ਵਿੱਚ ਰਹਿੰਦੇ ਹਨ, ਇਸ ਲਈ ਘਰ ਵਿੱਚ ਕੇਲੇ ਦਾ ਰੁੱਖ ਹੋਣ ਨਾਲ ਘਰ ਵਿੱਚ ਧਨ ਦੀ ਕਮੀ ਕਦੇ ਵੀ ਨਹੀਂ ਹੁੰਦੀ। ਹਰਸ਼ਿੰਗਾਰ ਪੌਦੇ ਨੂੰ ਪਾਰਿਜਾਤ ਵੀ ਕਿਹਾ ਜਾਂਦਾ ਹੈ। ਇਹ ਪੌਦਾ ਸਮੁੰਦਰ ਮੰਥਨ ਦੇ ਸਮੇਂ ਉਤਪੰਨ ਹੋਇਆ ਸੀ ਅਤੇ ਦੇਵੀ ਲਕਸ਼ਮੀ ਵੀ ਸਮੁੰਦਰ ਮੰਥਨ ਤੋਂ ਪ੍ਰਗਟ ਹੋਈ ਸੀ। ਇਸੇ ਲਈ ਪਾਰਿਜਾਤ ਪੌਦੇ ਦਾ ਬਹੁਤ ਮਹੱਤਵ ਹੁੰਦਾ ਹੈ। ਜੇਕਰ ਤੁਸੀਂ ਇਸ ਪੌਦੇ ਨੂੰ ਆਪਣੇ ਘਰ ਵਿੱਚ ਲਗਾਉਂਦੇ ਹੋ ਤਾਂ ਤੁਹਾਨੂੰ ਦੇਵੀ ਲਕਸ਼ਮੀ ਦਾ ਵਿਸ਼ੇਸ਼ ਆਸ਼ੀਰਵਾਦ ਮਿਲੇਗਾ। ਘਰ ਦੇ ਵਿਹੜੇ ਵਿੱਚ ਨਾਰੀਅਲ ਦਾ ਰੁੱਖ ਹੋਣ ਨਾਲ ਉਸ ਘਰ ਵਿੱਚ ਹਮੇਸ਼ਾ ਸ਼ੁੱਭਤਾ ਬਣੀ ਰਹਿੰਦੀ ਹੈ ਅਤੇ ਘਰ ਦੇ ਮੈਂਬਰ ਦਾ ਸਮਾਜ ਵਿੱਚ ਬਹੁਤ ਸਤਿਕਾਰ ਕੀਤਾ ਜਾਂਦਾ ਹੈ। ਜੋ ਵਿਅਕਤੀ ਇੱਕ ਸੁੰਦਰ, ਸੁਚੱਜੀ ਅਤੇ ਭਾਗਸ਼ਾਲੀ ਪਤਨੀ ਦੀ ਇੱਛਾ ਰੱਖਦਾ ਹੈ, ਉਸ ਨੂੰ ਆਪਣੇ ਘਰ ਦੇ ਵਿਹੜੇ ਵਿੱਚ ਜਾਂ ਫਿਰ ਇਸ ਦੇ ਨੇੜੇ ਇੱਕ ਅਨਾਰ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਅਨਾਰ ਦਾ ਰੁੱਖ ਨਾ ਸਿਰਫ ਸਿਹਤ ਵਧਾਉਣ ਵਾਲੇ ਫਲ ਪ੍ਰਦਾਨ ਕਰਦਾ ਹੈ, ਸਗੋਂ ਇਸ ਨੂੰ ਸ਼ੁਭ ਅਤੇ ਸੁੰਦਰਤਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਅਨਾਰ ਦਾ ਰੁੱਖ ਆਪਣੇ ਲਾਲ ਫੁੱਲਾਂ ਅਤੇ ਫਲਾਂ ਕਾਰਕ ਸਕਾਰਾਤਮਕ ਊਰਜਾ ਦਾ ਸੰਚਾਰ ਕਰਦਾ ਹੈ। ਇਸ ਰੁੱਖ ਨੂੰ ਮਾਂ ਦੇਵੀ ਲਕਸ਼ਮੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ ਅਤੇ ਘਰ ਵਿੱਚ ਇਸ ਦੀ ਮੌਜੂਦਗੀ ਦੌਲਤ, ਖੁਸ਼ਹਾਲੀ ਅਤੇ ਪਰਿਵਾਰਕ ਸਦਭਾਵਨਾ ਵਿੱਚ ਵਾਧਾ ਕਰਦੀ ਹੈ। ਅਨਾਰ ਦੇ ਫਲ ਦਾ ਸੇਵਨ ਸਰੀਰ ਨੂੰ ਸਿਹਤਮੰਦ ਅਤੇ ਚਮਕਦਾਰ ਬਣਾਉਂਦਾ ਹੈ। ਪਲਾਸ ਦਾ ਰੁੱਖ ਬ੍ਰਹਮ ਤੇਜਸ ਪ੍ਰਦਾਨ ਕਰਦਾ ਹੈ, ਇਸੇ ਲਈ ਇਸ ਨੂੰ ਲਗਾਉਣਾ ਚਾਹੀਦਾ ਹੈ। ਪਲਾਸ ਨੂੰ ਧਰਮ ਦਾ ਰੁੱਖ ਕਿਹਾ ਜਾਂਦਾ ਹੈ। ਇਸ ਨੂੰ ਭਗਵਾਨ ਬ੍ਰਹਮਾ ਅਤੇ ਅਗਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦੇ ਲਾਲ ਫੁੱਲ ਊਰਜਾ ਸੰਚਾਰਿਤ ਕਰਦੇ ਹਨ। ਤਾਕਤ ਅਤੇ ਉਤਸ਼ਾਹ ਦਾ ਪ੍ਰਤੀਕ ਪਲਾਸ ਦਾ ਰੁੱਖ ਇੱਕ ਵਿਅਕਤੀ ਨੂੰ ਅਧਿਆਤਮਿਕ ਤਰੱਕੀ ਪ੍ਰਦਾਨ ਕਰਦਾ ਹੈ। ਇਹ ਸਾਧਨਾ ਅਤੇ ਤਪੱਸਿਆ ਵਿੱਚ ਮਦਦ ਕਰਦਾ ਹੈ ਅਤੇ ਇੱਕ ਵਿਅਕਤੀ ਦੇ ਅੰਦਰ ਬ੍ਰਹਮ ਊਰਜਾ ਦੇ ਪ੍ਰਭਾਵ ਨੂੰ ਵੀ ਵਧਾਉਂਦਾ ਹੈ। ਪਲਾਸ ਦੇ ਤਣੇ ਅਤੇ ਪੱਤੀਆਂ ਦੀ ਵਰਤੋਂ ਯੱਗ ਅਤੇ ਪੂਜਾ ਵਿੱਚ ਕੀਤੀ ਜਾਂਦੀ ਹੈ ਅਤੇ ਵਾਤਾਵਰਣ ਨੂੰ ਸ਼ੁੱਧ ਬਣਾਇਆ ਜਾਂਦਾ ਹੈ। ਜੋ ਵਿਅਕਤੀ ਪਰਿਵਾਰ ਵਧਾਉਣਾ ਅਤੇ ਬੱਚੇ ਪ੍ਰਾਪਤ ਕਰਨਾ ਚਾਹੁੰਦਾ ਹੈ, ਉਸ ਨੂੰ ਅਸ਼ੋਕ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਤੋਂ ਪੀੜਿਤ ਹੈ ਤਾਂ ਉਸ ਨੂੰ ਮੋਰਿੰਗਾ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਮੋਰਿੰਗਾ ਦਾ ਰੁੱਖ ਲਗਾਉਣ ਨਾਲ ਵੱਡੀਆਂ ਬਿਮਾਰੀਆਂ ਦਾ ਨਾਸ਼ ਹੁੰਦਾ ਹੈ। ਇਹ ਰੁੱਖ ਸਿਹਤ ਪ੍ਰਦਾਨ ਕਰਦਾ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਘਰ ਦੇ ਸਾਹਮਣੇ ਸਾਨੂੰ ਕਿਹੜੇ ਰੁੱਖ ਨਹੀਂ ਲਗਾਉਣੇ ਚਾਹੀਦੇ। ਨੰਬਰ 1, ਮਾਰੂਥਲ ਦੇ ਪੌਦਿਆਂ ਦੇ ਕੰਡੇ ਆਪਣੇ ਆਲੇ ਦੁਆਲੇ ਨਕਾਰਾਤਮਕ ਊਰਜਾ ਸੰਚਾਰਿਤ ਕਰਦੇ ਹਨ। ਇਹ ਪੌਦੇ ਘਰ ਵਿੱਚ ਮਾਨਸਿਕ ਤਣਾਅ, ਝਗੜੇ ਅਤੇ ਅਸ਼ਾਂਤੀ ਪੈਦਾ ਕਰ ਸਕਦੇ ਹਨ। ਘਰ ਦੇ ਅੰਦਰ ਕੰਡੇਦਾਰ ਪੌਦੇ ਲਗਾਉਣ ਨਾਲ ਵਾਸਤੂ ਦੋਸ਼ ਪੈਦਾ ਹੁੰਦਾ ਹੈ। ਇਹ ਪਰਿਵਾਰ ਦੇ ਮੈਂਬਰਾਂ ਲਈ ਵਿੱਤੀ ਸੰਕਟ ਅਤੇ ਸਿਹਤ ਸਮੱਸਿਆਵਾਂ ਦਾ ਕਾਰਨ ਵੀ ਬਣਦਾ ਹੈ। ਕਿਸੇ ਨੂੰ ਸਮੱਸਿਆਵਾਂ ਅਤੇ ਪਰਿਵਾਰਕ ਝਗੜਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਦੇ ਵੀ ਤਾੜ ਦਾ ਰੁੱਖ ਨਹੀਂ ਲਗਾਉਣਾ ਚਾਹੀਦਾ। ਤਾੜ ਦਾ ਰੁੱਖ ਬੱਚਿਆਂ ਨੂੰ ਤਬਾਹ ਕਰ ਦਿੰਦਾ ਹੈ। ਜਿਸ ਘਰ ਦੇ ਨੇੜੇ ਤਾੜ ਦਾ ਰੁੱਖ ਲਗਾਇਆ ਜਾਂਦਾ ਹੈ, ਉਸ ਘਰ ਦੇ ਬੱਚੇ ਕਦੇ ਵੀ ਤਰੱਕੀ ਨਹੀਂ ਕਰਦੇ। ਧਾਰਮਿਕ ਵਿਅਕਤੀ ਨੂੰ ਵੀ ਕਦੇ ਵੀ ਅਜਿਹੇ ਪੌਦੇ ਨਹੀਂ ਲਗਾਉਣੇ ਚਾਹੀਦੇ ਜੋ ਕੱਟਣ ਜਾਂ ਟੁੱਟਣ ਤੇ ਦੁੱਧ ਨਿਕਲਦੇ ਸਨ। ਘਰ ਦੇ ਸਾਹਮਣੇ ਕਦੇ ਵੀ ਬਬੂਲ ਦਾ ਰੁੱਖ ਨਹੀਂ ਲਗਾਉਣਾ ਚਾਹੀਦਾ। ਇਸ ਨੂੰ ਲਗਾਉਣ ਨਾਲ ਵਿਪਤਾ ਆਉਂਦੀ ਹੈ। ਘਰ ਦੇ ਸਾਹਮਣੇ ਬੇਰ ਦਾ ਰੁੱਖ ਵੀ ਨਹੀਂ ਲਗਾਉਣਾ ਚਾਹੀਦਾ। ਇਸ ਨੂੰ ਲਗਾਉਣ ਨਾਲ ਨਕਾਰਾਤਮਕਤਾ ਵੱਧਦੀ ਹੈ, ਦੌਲਤ ਦਾ ਨਾਸ਼ ਹੁੰਦਾ ਹੈ ਅਤੇ ਸਮੱਸਿਆਵਾਂ ਵੀ ਆਉਂਦੀਆਂ ਹਨ। ਘਰ ਦੇ ਬਹੁਤ ਨੇੜੇ ਅੰਬ ਦਾ ਰੁੱਖ ਵੀ ਨਹੀਂ ਲਗਾਉਣਾ ਚਾਹੀਦਾ। ਘਰ ਦੇ ਇਸ ਰੁੱਖ ਦਾ ਪਰਛਾਵਾਂ ਅਸ਼ੁਭ ਨਤੀਜੇ ਦਿੰਦਾ ਹੈ। ਇਸ ਰੁੱਖ ਨੂੰ ਘਰ ਤੋਂ ਬਹੁਤ ਦੂਰ ਲਗਾਉਣਾ ਚਾਹੀਦਾ ਹੈ। ਆਪਣੇ ਘਰ ਦੇ ਸਾਹਮਣੇ ਪਪੀਤੇ ਦਾ ਰੁੱਖ ਵੀ ਨਹੀਂ ਲਗਾਉਣਾ ਚਾਹੀਦਾ।
ਇਸ ਰੁੱਖ ਨੂੰ ਲਗਾਉਣ ਨਾਲ ਦੌਲਤ ਦਾ ਨਾਸ਼ ਹੁੰਦਾ ਹੈ ਅਤੇ ਗਰੀਬੀ ਹੁੰਦੀ ਹੈ। ਜੇਕਰ ਘਰ ਦੇ ਪੂਰਬ ਵਿੱਚ ਪਿੱਪਲ ਦਾ ਰੁੱਖ ਲਗਾਇਆ ਜਾਂਦਾ ਹੈ ਤਾਂ ਇਹ ਦੌਲਤ ਦਾ ਨਾਸ਼ ਕਰਦਾ ਹੈ ਅਤੇ ਗਰੀਬੀ ਲਿਆਉਂਦਾ ਹੈ। ਜੇਕਰ ਦਰੱਖਤ ਘਰ ਦੀ ਪੱਛਮ ਦਿਸ਼ਾ ਵਿੱਚ ਲਗਾਇਆ ਜਾਂਦਾ ਹੈ ਤਾਂ ਘਰ ਵਿੱਚ ਗਰੀਬੀ ਅਤੇ ਵਿਆਜ ਪ੍ਰਾਪਤ ਹੋ ਸਕਦਾ ਹੈ। ਜੇਕਰ ਬਰਗਦ ਦਾ ਦਰੱਖਤ ਘਰ ਦੀ ਪੱਛਮ ਦਿਸ਼ਾ ਵਿੱਚ ਹੋਵੇ ਤਾਂ ਘਰ ਵਿੱਚ ਸ਼ੋਕ ਹੁੰਦਾ ਹੈ। ਜੇਕਰ ਤੁਲਸੀ ਦਾ ਪੌਦਾ ਦੱਖਣ ਦਿਸ਼ਾ ਵਿੱਚ ਹੋਵੇ ਤਾਂ ਬੱਚਿਆਂ ਨੂੰ ਦਰਦ ਸਹਿਣਾ ਪੈਂਦਾ ਹੈ। ਜੇਕਰ ਕਿਸੇ ਮੁਰਝਾਏ ਹੋਏ ਦਰੱਖਤ ਦਾ ਪਰਛਾਵਾਂ ਘਰ 'ਤੇ ਪੈਂਦਾ ਹੈ ਤਾਂ ਇਹ ਮੌਤ ਦਾ ਸੰਕੇਤ ਦਿੰਦਾ ਹੈ। ਮਰੇ ਹੋਏ ਦਰੱਖਤ ਨੂੰ ਯਾਨੀ ਮੁਰਝਾਏ ਹੋਏ ਪੌਦਿਆਂ ਨੂੰ ਵੀ ਉਖਾੜ ਕੇ ਸੁੱਟ ਦੇਣਾ ਚਾਹੀਦਾ ਹੈ। ਮਾਰੂਥਲ ਦੇ ਪੌਦੇ ਕਠੋਰ ਅਤੇ ਸੁੱਕੇ ਵਾਤਾਵਰਨ ਵਿੱਚ ਉੱਗਦੇ ਹਨ। ਇਹਨਾਂ ਪੌਦਿਆਂ ਵਿੱਚ ਕੰਡੇ ਅਤੇ ਤਣੇ ਹੁੰਦੇ ਹਨ ਜੋ ਨਮੀ ਅਤੇ ਪਾਣੀ ਨੂੰ ਸਟੋਰ ਕਰਨ ਲਈ ਢੁਕਵੇਂ ਹੁੰਦੇ ਹਨ, ਪਰ ਘਰ ਦੇ ਅੰਦਰ ਜਾਂ ਵਿਹੜੇ ਵਿੱਚ ਇਹਨਾਂ ਦੀ ਪ੍ਰਕਿਰਤੀ ਨੂੰ ਸ਼ੁਭ ਮੰਨਿਆ ਜਾਂਦਾ ਹੈ। ਸਾਧੂ ਮਹਾਰਾਜ ਗੋਪਾਲ ਨੂੰ ਕਹਿੰਦੇ ਸਨ। ਫਿਰ ਗੋਪਾਲ ਰਿਸ਼ੀ ਦੀ ਸਲਾਹ ਅਨੁਸਾਰ ਗੋਪਾਲ ਆਪਣੇ ਘਰ ਦੇ ਸਾਹਮਣੇ ਬਹੁਤ ਸਾਰੇ ਸ਼ੁਭ ਰੁੱਖ ਲਗਾਉਂਦਾ ਹੈ। ਇਸ ਕਾਰਨ ਉਸ ਨੂੰ ਅਚਾਨਕ ਬਹੁਤ ਸਾਰਾ ਧਨ ਮਿਲਦਾ ਹੈ ਅਤੇ ਉਸ ਦੀ ਗਰੀਬੀ ਵੀ ਦੂਰ ਹੋ ਜਾਂਦੀ ਹੈ। ਗੋਪਾਲ ਅਤੇ ਉਸ ਦੀ ਪਤਨੀ ਭਗਵਾਨ ਵਿਸ਼ਨੂੰ ਦਾ ਧੰਨਵਾਦ ਕਰਨ ਲੱਗ ਪੈਂਦੇ ਹਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।